ਨੇ ਲੰਬ ਕਢਾਉਣੇ ਆ, ਦੁਨੀਆ ਐਵੇਂ ਨਹੀਂ ਬਣਦੀ। ਆ ਚੱਕ ਫੇਰ ਸਲਾਮੀ ਰੱਬ ਨੂੰ ਹੋ ਗਈ ਬੱਲੇ ਬੱਲੇ। ਆ ਮਾਲੇ ਵਾਲਿਆਂ ਮੇਲਾ ਲੁੱਟ ਗਿਆ। ਇਹ ਹੈਪੀ ਹੈ, ਦਿਲੋਂ ਪਿਆਰ ਕਰਦਾ ਬਾਈ, ਜਿਹਨੂੰ ਵੀ ਕਰਦਾ ਆ। ਮੂਸੇ ਵਾਲੇ ਦਾ ਵੱਡਾ ਫੈਨ ਹੈ, ਸੰਦੀਪ ਨੰਗਲ ਮੀਆਂ ਦਾ ਵੱਡਾ ਫੈਨ ਹੈ। ਲਓ ਸਾਹਮਣੇ ਦੇਖਾਂਗੇ, ਤਿੰਨੇ ਸਿੱਧੂਆਂ ਦੀ ਫੋਟੋ ਲੱਗੀ ਹੈ, ਪਰ ਇੱਧਰ ਆਓ ਜਵਾਨੀ ਨੱਚਦੀ ਆ ਟਰੈਕਟਰ ਦੀ। ਆਹ ਟਰੈਕਟਰ ਰਾਹੀਂ ਬੰਬੇ ਤੱਕ ਸਿਰਾ ਕਰਵਾ ਕੇ ਆਇਆ। ਲਾ ਝੋਟਾ ਲਿਖਿਆ ਮੋਟੇ ਲੈ ਕੇ। ਲੈ ਵੀ ਵੀਰ ਲਾ ਜੈਕਟ, ਹੁਣ ਜੈਕਟ ਦਾ ਕੀ ਕੰਮ ਹੈ? ਹੁਣ ਤਾਂ ਦਲੇਰੀ ਚਾਹੀਦੀ ਆ, ਮਾਲ ਚਾਹੀਦਾ ਆ, ਭਰਾ ਹੈ ਵੱਡਾ। ਲੈ ਵੀ ਦੁਆਬੇ ਵਾਲਿਆ ਲਾਗੇ ਕਰ ਕਰਕੇ ਦਿਖਾਈ। ਆਓ ਮਾਲਕ ਨੂੰ ਸਲਾਮੀ ਦਿੱਤੀ ਹੈ। ਇੱਕ ਵਾਰ ਤਾੜੀਆਂ ਮਾਰ ਦਿਓ ਮੱਲੇ ਵਾਲੇ ਲਈ। ਜਦੋਂ ਇੱਕ ਵਾਰ ਚੰਗਿਆ ਗਿਆ ਤੇ ਫਿਰ ਚੱਕਣ ਤੋਂ ਬਾਅਦ ਜਿਹੜੇ ਸਟੰਟ ਹੋਣਗੇ। ਲੈ ਵੀ ਬਿੱਟੂ ਥਿੰਦ ਸਾਹਿਬ, ਸੁੱਚਾ ਸਿੰਘ ਜੀ, ਦੇਖਿਓ ਭਰਾ ਦੇ ਤਜਰਬੇ ਵੱਡੇ ਆ। ਸਿਮਰਨ ਬਾਜਵਾ ਜੀ ਰਾਹੋਂ ਵਾਲੇ ਕਹਿੰਦੇ ਸਾਡੇ ਵੱਲੋਂ ਹਜ਼ਾਰ ਦੇ ਦਿਓ ਭਰਾ ਨੂੰ, ਹਜ਼ਾਰ ਦੇ ਦਿਓ ਭਰਾ ਨੂੰ। ਆਓ ਝੋਟਾ ਝੋਟਾ ਹਜੇ ਤੂਤ ਨਹੀਂ ਆਇਆ, ਨੱਥ ਪਾਉਣੀ ਪੈਣੀ ਐ। ਆ ਪਈ ਨੱਥ ਤੇ ਤਜਰਬਾ ਬੋਲਦਾ। ਹਾਏ ਹਾਏ ਓ ਮੇਰਾ ਰੱਬਾ।
ਓਏ ਦਰਸ਼ਕ ਵੀਰੋ, ਮਾਲੇ ਦੇ ਸਟੰਟ ਵਧੀਆ ਲੱਗਦੇ, ਤਾੜੀ ਜ਼ੋਰਦਾਰ। ਆਓ ਸਿਰਾ ਕਰਵਾ ਗਿਆ ਮਾਲੇ ਵਾਲਾ, ਕਹਿੰਦੇ ਅੱਜ ਮੇਲਾ ਲੁੱਟ ਗਿਆ ਹਿਆਲੇ ਦਾ, ਮੇਲਾ ਲੁੱਟ ਗਿਆ। ਤੇ ਮਾਲਾ ਵਾਲੇ ਹੈਪੀ ਨੇ ਮੇਰੇ ਵੀਰੋ ਚਰਚਾ ਕਰਵਾਈ ਹੋਈ ਹੈ।
ਲੈ ਬਈ ਤੈਨੂੰ ਇੱਕ ਹਜ਼ਾਰ ਦੇ ਦਿੱਤਾ ਬਿੱਟੂ ਥਿੰਦ ਯੂਕੇ ਨੇ, ਐਵੇਂ ਨਹੀਂ ਦਿੱਤਾ, ਤੈਨੂੰ ਵੀ ਵੱਡਾ ਮਾਣ ਦਿੱਤਾ ਇੰਗਲੈਂਡ ਦੀ ਧਰਤੀ 'ਚ। ਉਹਨਾਂ ਦੇ ਸੱਦੇ ਤੇ ਮਿੱਤਰ ਪੁੱਜਿਆ। ਮੈਂ ਪਹਿਲਾਂ ਦੱਸਿਆ ਵੀ ਜੇ ਇੱਕ ਵਾਰ ਮੂੰਹ ਚੱਕ ਲਿਆ ਨਾ ਤੇ ਚੰਡੀਗੜ੍ਹ ਜਾ ਕੇ ਲਾਊਗਾ। ਹੋ ਗਈ ਬੱਲੇ ਬੱਲੇ, ਤਾੜੀਆਂ ਮਾਰ ਦਿਓ ਮਿੱਤਰ ਦੇ ਲਈ। ਇਹ ਹੈ ਹੈਪੀ ਮੱਲੇ ਵਾਲਾ, ਉਹ ਹੈਪੀ ਮੱਲੇ ਵਾਲਾ ਬੱਲੇ ਬੱਲੇ ਕਰਾਉਂਦਾ, ਉਹ ਇਹਨਾਂ ਨੂੰ ਸਿਰਾ ਕਰਾਉਂਦਾ। ਬਾਈ ਲਈ ਮਾਰ ਦਿਓ ਤਾੜੀਆਂ। ਆਓ ਸਿਰਾ ਹੋ ਗਈ ਗੱਲਬਾਤ, ਆ ਹੋ ਗਈ ਸਿਰਾ ਗੱਲਬਾਤ।
ਲਓ ਸਾਹਮਣੇ ਸਿਰਾ ਸਿਰਾ ਕੇ ਖੜ ਜੋ ਪਾਸੇ, ਮਾਲਾ ਆਇਆ ਹੋਇਆ, ਕੇ ਖੜ ਜੋ ਪਾਸੇ, ਮਾਲਾ ਆਇਆ ਹੋਇਆ ਮੇਰੇ ਵੀਰੋ।
ਲੈ ਵੀ ਪ੍ਰਭ ਨਾਲੇ ਕਹਿਤਾ ਮੁੰਡੇ ਨੇ ਵੀ ਪਿੱਛੇ ਪਿੱਛੇ ਹੋ ਜਾਓ, ਫੇਰ ਨਾ ਆਖਿਓ। ਨਾਸਾਂ ਚੱਕੀਆਂ ਨੇ ਟਰੈਕਟਰ ਦੇ, ਆਹ ਨਾਸਾਂ ਚੱਕੀਆਂ ਨੇ ਟਰੈਕਟਰ ਨੇ। ਮੱਲੇ ਵਾਲਾ ਖੋਜਾ
ਓਏ ਹੋ ਜੋ ਪਿੱਛੇ ਪਿੱਛੇ, ਹੋ ਜੋ ਪਿੱਛੇ ਪਿੱਛੇ, ਹੋ ਜੋ ਪਿੱਛੇ। ਓਏ ਸਵਾਦ ਉਹਦਾ ਤਾੜੀ ਮਾਰ ਕੇ ਦੱਸਿਓ।
ਸਿਮਰਨ ਬਾਜਵਾ ਕਹਿੰਦਾ ਦੋ ਹਜ਼ਾਰ ਕਰ ਦਿਓ ਮੇਰੇ ਵੱਲੋਂ, ਰਾਹੋਂ ਵਾਲਾ ਕਹਿੰਦਾ ਦੋ ਹਜ਼ਾਰ ਕਰ ਦਿਓ ਮੱਲ ਦੇ ਲਈ। ਲੈ ਵੀ ਮਾਲੇ ਵਾਲੇ ਲਈ ਤਾੜੀਆਂ ਮਾਰ ਦਿਓ। ਐਡੇ ਕੰਮ ਤੇ ਉੱਪਰ ਬਹਿਣਾ ਸਾਰੀ ਜ਼ਿੰਦਗੀ ਲੱਗ ਜਾਂਦੀ ਆ, ਤੇ ਆਹ ਸਵਾਦ ਨਹੀਂ ਲੈਣ ਲਈ ਲੋਕ ਦੂਰੋਂ ਦੂਰੋਂ ਪੁੱਜੇ ਆ, ਆਹ ਦੂਰੋਂ ਦੂਰੋਂ ਪੁੱਜੇ ਆ। ਮੈਂ ਪਹਿਲਾਂ ਦੱਸਿਆ, ਜਦੋਂ ਇੱਕ ਵਾਰੀ ਨਾਸਾਂ ਚੱਕ ਲਈਆਂ ਫਿਰ ਲਾਗੇ ਨਹੀਂ ਲਾਉਂਦਾ। ਤਾੜੀਆਂ ਮਾਰ ਦਿਓ ਮੱਲੇ ਵਾਲੇ ਲਈ।
ਇੱਕ ਤਾੜੀ ਜ਼ੋਰ ਨਾਲ ਮਾਰ ਦਿਓ ਮੇਰੇ ਵੀਰੋ। ਲਓ ਸਾਹਮਣੇ ਇਹ ਹੈਪੀ ਮਾਲਾ ਵਾਲਾ ਐ ਸਵਾਦ ਏ
ਓ ਹੋ ਹੋ, ਲਾਂਚਰ ਚੋਂ ਫੁੱਟ ਫੁੱਟ ਅੱਗ ਨਿਕਲਦੀ ਪ੍ਰਭ ਸਿਆਂ ਦੇਖ। ਸਾਡੇ ਚਰਨਜੀਤ ਸਿੰਘ ਚੰਨੀ ਕਹਿੰਦੇ ਪੰਜ ਸੌ ਮੇਰੇ ਵੱਲੋਂ ਕਰ ਦਿਓ, ਲਿਆਓ ਚਾਬੀ। ਤੇਲ ਲੱਗਦਾ ਘਟ ਗਿਆ ਮਾਲੇ ਵਾਲਾ, ਤੇਲ ਲੱਗਦਾ ਘਟ ਗਿਆ। ਇੱਕ ਵਾਰ ਜਦੋਂ ਉੱਪਰ ਨੂੰ ਲਿਆਓ ਤੇ ਟੈਂਕੀ ਸਾਰੀ ਮੂੰਹ ਵੱਲ ਨੂੰ ਆ ਜਾਂਦੀ ਹੈ। ਤਾਂ ਸਾਹਮਣੇ ਤਾੜੀਆਂ ਮਾਰ ਦਿਓ, ਮਾਰ ਦਿਓ ਹਲਕਾ ਜਿਹਾ ਪੰਪ ਤੇ ਫੇਰ ਤਜਰਬਾ ਵੱਡਾ ਬਣਦਾ। ਇਹ ਝੋਟਾ ਕਹਿੰਦੇ ਇਹਨੂੰ ਦੁਨੀਆ ਪਿਆਰ ਦੇ ਨਾਲ। ਮੱਲੇ ਵਾਲਿਆ ਦੇ ਰੇਸ ਪੈਂਦੇ ਪਟਾਕੇ। ਲਓ ਮਾਇਆ ਦੀ ਰਾਸ਼ੀ ਜਿਹੜੀ ਵੱਧਦੀ ਜਾ ਰਹੀ ਹੈ। ਚਰਨਜੀਤ ਸਿੰਘ ਚੰਨੀ ਭਰਾ ਕਹਿੰਦਾ ਮੇਰੇ ਵੱਲੋਂ ਪੰਜ ਸੌ ਕਰ ਦਿਓ, ਸਿਮਰਨ ਬਾਜਵਾ ਕਹਿੰਦਾ ਮੇਰੇ ਵੱਲੋਂ ਹਜ਼ਾਰ ਕਰ ਦਿਓ। ਇਹ ਗੱਲਾਂ ਵਕਤ ਦੀਆਂ, ਦੋ ਹਜ਼ਾਰ ਤੋਰੀ ਕਰ ਦਿਓ। ਆਹ ਵੱਡੀ ਰਾਸ਼ੀ, ਵੱਡਾ ਪਿਆਰ ਦਿੱਤਾ ਜਾਣਾ। ਫੇਰ ਉਹੀ ਅੰਦਾਜ਼, ਉਹੀ ਗੱਲਬਾਤ, ਉਹੀ ਸਮਾਂ, ਉਹੀ ਗੱਲਬਾਤ ਹੋ ਗਈ। ਬੱਲੇ ਬੱਲੇ, ਤਾੜੀਆਂ ਨਹੀਂ ਵੱਜੀਆਂ, ਆਹ ਤਾੜੀਆਂ ਨਹੀਂ ਵੱਜੀਆਂ।
ਲਓ ਸਾਹਮਣੇ ਅੱਜ ਹਿਆਲੇ ਵਿੱਚ ਮਾਲਾ ਹੋਇਆ। ਲਓ ਸਾਹਮਣੇ ਮੇਰੇ ਵੀਡੀਓ ਸਟੰਟ ਹੋ ਰਹੇ ਨੇ, ਰਾਏ ਬ੍ਰਦਰ ਵੀ ਵੇਖਦੇ ਆ, ਇੱਧਰ ਨਵਾਬ ਸਾਹਿਬ ਖੜੇ ਮੇਰੇ ਵੀਡੀਓ। ਲਓ ਸੱਠ ਵਜਾ ਹੋਇਆ, ਆਓ ਸਵਾਦ ਏ ਓ ਹੋ ਹੋ।
ਹਟ ਜਾਓ, ਹਟ ਜਾਓ ਪਰੇ, ਹਟ ਜਾਓ ਪਰੇ। ਹੋ ਗਈ ਗੱਲ। ਅੱਜ ਦਾ ਕਹਿੰਦੇ ਮੇਲਾ ਲੁੱਟ ਗਿਆ ਮੇਰਾ ਭਰਾ ਹੈਪੀ ਮਾਲੇ ਵਾਲਾ, ਬੱਲੇ ਬੱਲੇ ਕਰਾਉਂਦਾ ਹੋਇਆ। ਲਓ ਸਾਹਮਣੇ ਇੱਕ ਵਾਰ ਫੇਰ ਮਾੜਾ ਜਿਹਾ ਗਰਮ ਕਰ ਦਿਓ, ਦੇ ਦਿਓ ਪੰਪ, ਹੋ ਜਾਓ ਪਾਸੇ ਪਾਸੇ। ਆਹ ਹੋ ਗਈ ਬੱਲੇ ਬੱਲੇ। ਸਾਹਮਣੇ ਦੇਖਾਂਗੇ ਭਰਾ, ਦੇ ਦੇਣਾ, ਦੇ ਦਿੰਦੇ ਮਾਈਕ ਭਾਜੀ, ਜਦੋਂ ਰੋਕ ਲਿਆ ਉਦੋਂ ਮਾਈਕ ਦੇ ਦੇਣਾ ਆਪਾਂ। ਲਓ ਭਰਾ ਦੇ ਇੱਕ ਵਾਰ ਤਾੜੀਆਂ ਮਾਰਦੇ ਆ। ਪਿੱਛਾ ਜਾਈ ਘੁਮਾ ਕੇ ਮਾਈਕ ਦੇ ਦੋ ਬੋਲ ਸਮਝ ਕੇ ਜਾਈ। ਆ ਜਾ ਮੇਰੇ ਵਾਲਾ ਮਾਈਕ ਲੈ ਲਾ। ਪਾਣੀ ਦੇ ਕੇ ਜਾਓ, ਪਾਣੀ ਬਈ, ਪਾਣੀ ਦੇ ਕੇ ਜਾਓ ਮੇਰੇ ਭਰਾ ਨੂੰ। ਲਓ ਇਸ ਤੋਂ ਬਾਅਦ ਜ਼ਿੰਮੇਵਾਰੀ ਵੱਡੀ। ਲਓ ਤਾੜੀਆਂ ਮਾਰ ਦਿਓ ਹੈਪੀ ਭਰਾ ਦੇ ਲਈ, ਬਹੁਤ ਵੱਡਾ ਸਤਿਕਾਰ ਲੈ ਵੀ ਹੈਪੀ। ਸਾਰਾ ਮੇਲਾ ਤੂੰ ਲੁੱਟਿਆ, ਤੈਨੂੰ ਵੀ ਕਿਸੇ ਨੇ ਲੁੱਟ ਲੈਣਾ। ਲੈ ਮਾਈਕ ਤੇ ਦੋ ਬੋਲ ਜ਼ਰੂਰ ਸਾਂਝੇ ਕਰਨੇ ਮੇਰੇ ਭਰਾ ਨੇ। ਹਾਂ, ਸਾਹ ਦੇ ਦਿਓ, ਪਾਣੀ ਦਿਓ ਮੇਰੇ ਭਰਾ, ਪਹਿਲਾਂ ਪਹਿਲਾਂ ਪਾਣੀ ਦਿਓ ਮੇਰੇ ਵੀਰ ਨੂੰ ਪਾਣੀ। ਆਹ ਤਾੜੀਆਂ ਮਾਰਦੇ ਜ਼ੋਰਦਾਰ ਟਰੈਕਟਰ ਦੇ ਲਈ। ਜੱਜ ਮਾਲੇ ਵਾਲਾ ਉਤਰ ਗਿਆ, ਉਤਰ ਗਿਆ ਜ਼ਮੀਨ ਤੇ। ਬਣਦੀ ਗੱਲ, ਮਾਰੋ ਤਾੜੀਆਂ। ਹਾਂ, ਮੈਂ ਕੰਪਿਊਟਰ ਹੀ ਆ ਮਾਮਾ, ਤੂੰ ਵੀ ਥੱਲੇ ਉਤਰਦੇ ਸਾਰੇ ਰੇਸ ਹੋ ਜਾਣੀ। ਇਹ ਤਾਂ ਗੱਲ ਕਿਸੇ ਕਿਸੇ ਕੋਲ ਹੈ। ਮੈਂ ਕਿਹਾ ਤੂੰ ਵੀ ਕੰਪਿਊਟਰ। ਸਾਰੇ ਭਰਾ ਆਓ ਗਰਾਊਂਡ ਦੇ ਵਿੱਚੋਂ ਪਾਣੀ ਕੱਢ ਦੇਣਾ ਮੇਰੇ ਭਰਾ ਨੇ ਪੈਰਾਂ ਦੇ ਨਾਲ। ਇਹ ਗੱਲ ਵਕਤ ਦੀ, ਗੱਲਾਂ ਸਮੇਂ ਦੀਆਂ। ਸਾਰੇ ਭਰਾ ਥੋੜੇ ਜਿਹਾ ਪਿੱਛੇ ਹੋ ਜਾਓ।
ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਜਿਨ੍ਹਾਂ ਨੇ ਇਸ ਭਰਾ ਨੂੰ ਇੰਨਾ ਪਿਆਰ ਬਖਸ਼ਿਆ, ਮੁਹੱਬਤ ਦਿੱਤੀ ਹੈ। ਸਾਰੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਕੀਤਾ ਜਾ ਰਿਹਾ ਹੈ। ਅੱਜ ਦੇ ਇਸ ਰਾਏ ਸਾਹਿਬ, ਜਾ ਕੇ ਜ਼ਰੂਰ ਦੱਸਿਓ ਵੀ ਸਾਡੇ ਪੰਜਾਬ 'ਚ ਇਹ ਗਵਾਹ ਹੋਇਆ।